ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ। ਮੈਂ ਹਾਂ ਤੁਹਾਡਾ ਸੁਰਿੰਦਰ ਸਿੰਘ ਗਰੋਆ। ਚੰਡੀਗੜ੍ਹ ਬਾਰੇ ਪਹਿਲੀ ਵੀਡੀਓ ਵਿੱਚ ਮੈਂ ਤੁਹਾਡੇ ਨਾਲ ਇੱਥੋਂ ਦੀ ਹਰਿਆਲੀ, ਭੂਗੋਲਿਕ ਖੂਬਸੂਰਤੀ, ਸਿਹਤ ਸੰਬੰਧੀ ਸਹੂਲਤਾਂ ਤੇ ਸ਼ਹਿਰੀਆਂ ਦੀਆਂ ਖਾਣ ਪੀਣ ਦੀਆਂ ਆਦਤਾਂ ਬਾਰੇ ਚਰਚਾ ਕੀਤੀ ਸੀ। ਇਸ ਵੀਡੀਓ ਵਿੱਚ ਮੈਂ ਇੱਥੋਂ ਦੀ ਟ੍ਰੈਫਿਕ ਦੇ ਪ੍ਰਬੰਧਾਂ ਵਿੱਚ ਆਏ ਵਿਗਾੜਾਂ ਅਤੇ ਸੜਕਾਂ ਕਿਨਾਰੇ ਤੇ ਬਾਜ਼ਾਰਾਂ ਵਿੱਚ ਚੱਲ ਰਹੇ ਰੇਹੜੀ ਫੜ੍ਹੀ ਧੰਦੇ ਤੇ ਥਾਂ ਥਾਂ ਲੱਗੇ ਗੰਦਗੀ ਕੂੜੇ ਦੇ ਢੇਰਾਂ ਦੀ ਚਰਚਾ ਕਰਾਂਗਾ। ਪਹਿਲਾਂ ਗੱਲ ਟ੍ਰੈਫਿਕ ਦੀ ਕਰਦੇ ਹਾਂ। ਜੇ ਤੁਸੀਂ ਦੇਰ ਸ਼ਾਮ ਸ਼ਹਿਰ ਵਿੱਚ ਦਾਖਲ ਹੁੰਦੇ ਹੋ ਜਾਂ ਘਰਾਂ ਤੋਂ ਸੜਕਾਂ ਉੱਪਰ ਨਿਕਲਦੇ ਹੋ ਤਾਂ ਪੂਰੇ ਧਿਆਨ ਨਾਲ ਅੱਗੇ ਵਧਣਾ ਪੈਂਦਾ ਹੈ। ਹਰੇਕ ਚੌਕ ਸੜਕ ਉੱਪਰ ਜਿੰਨੇ ਵੀ ਵਾਹਨ ਸਾਹਮਣੇ ਆਉਣਗੇ, ਉਹ ਬੀਮ ਲਾਈਟਾਂ ਜਗਾ ਕੇ ਜਾ ਰਹੇ ਹੋਣਗੇ। ਸੜਕਾਂ ਦੀਆਂ ਲਾਈਟਾਂ ਬਹੁਤ ਮੱਧਮ ਹੁੰਦੀਆਂ ਹਨ, ਸਾਹਮਣੇ ਕੁਝ ਦਿਖਾਈ ਨਹੀਂ ਦੇਵੇਗਾ। ਇਸ ਸੰਬੰਧੀ ਇੱਕ ਟ੍ਰੈਫਿਕ ਪੁਲਿਸ ਅਧਿਕਾਰੀ ਕੋਲ ਜਦੋਂ ਸਵਾਲ ਕੀਤਾ ਕਿ ਡੇਢ ਦਹਾਕੇ ਪਹਿਲਾਂ ਤੱਕ ਬੀਮ ਲਾਈਟਾਂ ਜਗਾਉਣ ਦੇ ਚਲਾਨ ਕੱਟੇ ਜਾਂਦੇ ਸਨ, ਹੁਣ ਕਿਉਂ ਨਹੀਂ? ਉਸ ਦਾ ਜਵਾਬ ਸੀ, ਪਹਿਲਾਂ ਵਾਹਨ ਘੱਟ ਹੁੰਦੇ ਸਨ, ਬੀਮ ਲਾਈਟਾਂ ਵਾਲਿਆਂ ਨੂੰ ਰੋਕ ਲਿਆ ਜਾਂਦਾ ਸੀ। ਹੁਣ ਤਾਂ ਹੜ੍ਹ ਆਇਆ ਹੋਇਆ ਹੈ, ਕੀ ਕਰੀਏ? ਦੂਜਾ ਕਾਰਨ ਉਹਨਾਂ ਪੁਲਿਸ ਮੁਲਾਜ਼ਮਾਂ ਦੀ ਵੱਡੀ ਕਮੀ ਨੂੰ ਦੱਸਿਆ। ਕੁਝ ਕੁ ਹੀ ਚੌਕ ਹਨ ਜਿੱਥੇ ਰੈੱਡ ਲਾਈਟ ਦੀ ਉਲੰਘਣਾ ਦੇ ਆਪਣੇ ਆਪ ਚਲਾਨ ਕੱਟ ਹੁੰਦੇ ਹਨ। ਬਹੁਤੇ ਚੌਕਾਂ ਵਿੱਚ ਵਾਹਨ ਚਾਲਕ ਪਰਵਾਹ ਨਹੀਂ ਕਰਦੇ। ਪੁਲਿਸ ਮੁਲਾਜ਼ਮ ਚੌਕਾਂ ਵਿੱਚ ਮੋੜ ਤੇ ਥੋੜ੍ਹਾ ਹਟ ਕੇ ਖੜ੍ਹਦੇ ਹਨ ਤਾਂ ਕਿ ਉਲੰਘਣਾ ਕਰਨ ਵਾਲੇ ਦਾ ਚਲਾਨ ਕੱਟ ਸਕਣ। ਅਜਿਹਾ ਵੀ ਬਹੁਤ ਸਾਰੇ ਚੌਕਾਂ ਵਿੱਚ ਨਹੀਂ ਹੋ ਰਿਹਾ। ਚੰਗਾ ਹੋਵੇ ਜੇ ਸਾਰੇ ਚੌਕਾਂ ਵਿੱਚ ਟ੍ਰੈਫਿਕ ਉਲੰਘਣਾ ਨਾ ਕਰਨ ਸੰਬੰਧੀ ਸੁਚੇਤ ਕਰਨ ਵਾਲੇ ਵੌਇਸ ਰਿਕਾਰਡਰ ਲਾ ਦਿੱਤੇ ਜਾਣ। ਸ਼ਹਿਰ ਦੀਆਂ ਸੜਕਾਂ ਕਿਨਾਰੇ ਮੋਟੇ ਅੱਖਰਾਂ ਵਿੱਚ ਲਿਖੇ ਹੋਏ ਛੋਟੇ-ਛੋਟੇ ਬੋਰਡ ਵੀ ਲਾਏ ਜਾ ਸਕਦੇ ਹਨ। ਸੀਟ ਬੈਲਟ ਵਾਲੀ ਚੌਕਸੀ ਟ੍ਰੈਫਿਕ ਦੇ ਹੋਰ ਨਿਯਮਾਂ ਵੱਲ ਸੰਬੰਧੀ ਵੀ ਰੱਖੀ ਜਾਣੀ ਚਾਹੀਦੀ ਹੈ।
ਚੰਗਾ ਹੋਵੇ ਜੇ ਸਾਰੇ ਚੌਕਾਂ ਵਿੱਚ ਟ੍ਰੈਫਿਕ ਉਲੰਘਣਾ ਨਾ ਕਰਨ ਸੰਬੰਧੀ ਸੁਚੇਤ ਕਰਨ ਵਾਲੇ ਵੌਇਸ ਰਿਕਾਰਡਰ ਲਾ ਦਿੱਤੇ ਜਾਣ। ਸ਼ਹਿਰ ਦੀਆਂ ਸੜਕਾਂ ਕਿਨਾਰੇ ਮੋਟੇ ਅੱਖਰਾਂ ਵਿੱਚ ਲਿਖੇ ਛੋਟੇ-ਛੋਟੇ ਬੋਰਡ ਵੀ ਲਾਏ ਜਾ ਸਕਦੇ ਹਨ। ਸੀਟ ਬੈਲਟ ਵਾਲੀ ਚੌਕਸੀ ਟ੍ਰੈਫਿਕ ਦੇ ਹੋਰ ਨਿਯਮਾਂ ਸੰਬੰਧੀ ਵੀ ਰੱਖੀ ਜਾਣੀ ਚਾਹੀਦੀ ਹੈ। ਤਾਂ ਇਹ ਜਿੱਥੇ ਵਾਹਨ ਲਾਈਟਾਂ ਕਾਰਨ ਰੁਕਦੇ ਹਨ, ਉੱਥੇ ਆਣ ਖੜ੍ਹੇ ਹੁੰਦੇ ਹਨ। ਕਈਆਂ ਨੇ ਹੱਥਾਂ ਵਿੱਚ ਪੈਨ ਪੈਨਸਲਾਂ ਫੜੇ ਹੁੰਦੇ ਹਨ ਤਾਂ ਕਿ ਉਹ ਇਹ ਦਿਖਾਵਾ ਕਰ ਸਕਣ ਕਿ ਉਹ ਮੰਗਦੇ ਨਹੀਂ, ਛੋਟਾ ਛੋਟਾ ਸਮਾਨ ਵੇਚਦੇ ਹਨ। ਇਹ ਸਾਰਾ ਪ੍ਰਸ਼ਾਸਨ ਦੀ ਮਿਲੀ ਭੁਗਤ ਨਾਲ ਹੋ ਰਿਹਾ ਹੈ। ਤੁਸੀਂ ਬਾਜ਼ਾਰਾਂ ਵਿੱਚ ਚਲੇ ਜਾਓ ਜਾਂ ਸੜਕਾਂ ਦੇ ਚੌਕਾਂ ਵਿੱਚ, ਇਹ ਤੁਹਾਨੂੰ ਆਮ ਹੀ ਦਿਖਾਈ ਦੇਣਗੇ। ਹੁਣ ਗੱਲ ਕਰਦੇ ਹਾਂ ਸੜਕਾਂ ਕਿਨਾਰੇ ਚੌਕਾਂ ਦੀਆਂ ਨੁੱਕਰਾਂ ਅਤੇ ਮਾਰਕੀਟਾਂ ਵਿੱਚ ਚੱਲ ਰਹੇ ਆਰਜੀ ਧੰਦਿਆਂ ਦੀ। ਪਹਿਲਾਂ ਪਹਿਲ ਸ਼ਹਿਰ ਵਿੱਚ ਰੇਹੜੀਆਂ ਫੜ੍ਹੀਆਂ ਵਾਲਿਆਂ ਨੂੰ ਹਰੇਕ ਸੈਕਟਰ ਵਿੱਚ ਵੱਖਰੀ ਮਾਰਕੀਟ ਬਣਾ ਕੇ ਦੇ ਦਿੱਤੀ ਗਈ ਸੀ, ਪਰ ਹੁਣ ਗੱਲ ਫਿਰ ਵਿਗੜੀ ਹੋਈ ਹੈ। ਇੱਥੋਂ ਤੱਕ ਕਿ ਮਿਊਂਸਪਲ ਕਾਰਪੋਰੇਸ਼ਨ ਨੇ ਇਹਨਾਂ ਕੋਲੋਂ ਕਿਰਾਏ ਵਸੂਲ ਕੇ ਇਹ ਧੰਦੇ ਕਰਨ ਦੀ ਇਜਾਜ਼ਤ ਦੇ ਦਿੱਤੀ ਹੈ। ਇਹ ਸਾਰੇ ਧੰਦੇ ਕਰਨ ਵਾਲੇ ਨਾ ਚੰਡੀਗੜ੍ਹ ਦੇ ਆ, ਨਾ ਹਰਿਆਣਾ ਤੇ ਨਾ ਪੰਜਾਬ, ਹਿਮਾਚਲ ਪ੍ਰਦੇਸ਼ ਦੇ, ਹੋਰ ਰਾਜਾਂ ਦੇ ਵਸਿੰਦੇ ਹਨ। ਸਰਕਾਰ ਨੇ ਇਹਨਾਂ ਦੀਆਂ ਵੋਟਾਂ ਵਧਾਉਣ ਲਈ ਅਤੇ ਸ਼ਹਿਰ ਉੱਪਰੋਂ ਪੰਜਾਬ ਦਾ ਹੱਕ ਕਮਜ਼ੋਰ ਕਰਨ ਲਈ ਇਹਨਾਂ ਨੂੰ ਵਸਾਇਆ ਹੋਇਆ ਹੈ। ਕਿਸੇ ਵੇਲੇ ਇਹ ਵੀ ਕਹਿ ਸਕਦੇ ਹਨ ਕਿ ਸ਼ਹਿਰ ਦੇ ਚਾਰ ਕੁ ਸੈਕਟਰਾਂ ਨੂੰ ਛੱਡ ਕੇ ਕਿਸੇ ਵੀ ਸੈਕਟਰ ਵਿੱਚ ਪੰਜਾਬੀਆਂ ਦੀ ਬਹੁ ਗਿਣਤੀ ਨਹੀਂ। ਪੰਜਾਬੀ ਭਾਸ਼ਾ ਨੂੰ ਵੀ ਇਸੇ ਨਜ਼ਰੀਏ ਕਾਰਨ ਸ਼ਹਿਰ ਵਿੱਚ ਨਜ਼ਰਅੰਦਾਜ਼ ਕੀਤਾ ਗਿਆ ਹੈ। ਇਹ ਵੱਖਰੀ ਗੱਲ ਹੈ ਕਿ ਪੰਜਾਬ ਦੀਆਂ ਸਿਆਸੀ ਪਾਰਟੀਆਂ ਚੰਡੀਗੜ੍ਹ ਦੀ ਉਸ ਵੇਲੇ ਹੀ ਗੱਲ ਕਰਦੀਆਂ ਹਨ ਜਦੋਂ ਉਹਨਾਂ ਨੂੰ ਆਪੋ ਆਪਣੀ ਸਿਆਸਤ ਵਿੱਚ ਗੱਲ ਕਰਨ ਦੀ ਲੋੜ ਮਹਿਸੂਸ ਹੁੰਦੀ ਹੋਵੇ, ਅੱਗੇ ਪਿੱਛੇ ਚੁੱਪ ਰਹਿੰਦੀਆਂ ਹਨ।
ਚੰਡੀਗੜ੍ਹ ਨੂੰ ਸਮਾਰਟ ਸਿਟੀ ਬਣਾਉਣ ਦੇ ਦਾਅਵੇ ਦੀ ਫੂਕ ਨਿਕਲੀ ਸਾਫ਼ ਨਜ਼ਰ ਆ ਰਹੀ ਹੈ। ਦਸ ਸਾਲ ਪਹਿਲਾਂ ਕਿਹਾ ਗਿਆ ਸੀ ਕਿ ਬਿਜਲੀ ਦੀਆਂ ਤਾਰਾਂ ਵੀ ਅੰਡਰਗਰਾਉਂਡ ਕਰ ਦਿੱਤੀਆਂ ਜਾਣਗੀਆਂ। ਅਜੇ ਤੱਕ ਅਜਿਹਾ ਕਿਤੇ ਨਹੀਂ ਹੋਇਆ। ਸ਼ਹਿਰ ਅੰਦਰ ਸੜਕਾਂ ਵਿੱਚ ਟੋਏ ਪੈ ਜਾਣ ਤਾਂ ਉਹਨਾਂ ਦੀ ਲੰਬਾ ਸਮਾਂ ਅਣਦੇਖੀ ਕੀਤੀ ਜਾਂਦੀ ਹੈ। ਕਈ ਸੈਕਟਰਾਂ ਵਿੱਚ ਪਹਿਲਾਂ ਪੀਣ ਵਾਲੇ ਪਾਣੀ ਲਈ ਘੜੇ ਰੱਖੇ ਹੁੰਦੇ ਸਨ, ਪਰ ਹੁਣ ਉਹ ਰਿਵਾਜ ਨਹੀਂ ਰਿਹਾ। ਹੁਣ ਕਈ ਸੈਕਟਰਾਂ ਵਿੱਚ ਪੀਣ ਵਾਲਾ ਪਾਣੀ ਜਨਤਕ ਥਾਵਾਂ ਉੱਪਰ ਨਹੀਂ ਮਿਲਦਾ। ਹਾਂ, ਪੀਣ ਵਾਲੇ ਪਾਣੀ ਅਤੇ ਬਿਜਲੀ ਦੀ ਘਰਾਂ ਨੂੰ ਸਪਲਾਈ ਪਹਿਲਾਂ ਨਾਲੋਂ ਕਾਫੀ ਹੱਦ ਤੱਕ ਹੁਣ ਸੁਧਰ ਗਈ ਹੈ। ਬਾਜ਼ਾਰਾਂ ਤੇ ਘਰਾਂ ਦੇ ਬਾਹਰ ਸਫਾਈ ਦੇ ਵੀ ਪ੍ਰਬੰਧ ਕੀਤੇ ਗਏ ਹਨ, ਪਰ ਥਾਂ-ਥਾਂ ਲੱਗੇ ਕੂੜੇ ਦੇ ਢੇਰ ਕਈ-ਕਈ ਦਿਨ ਉਵੇਂ ਹੀ ਪਏ ਰਹਿੰਦੇ ਹਨ। ਸ਼ਹਿਰ ਵਿੱਚ ਚੌਵੀ ਘੰਟੇ ਪਾਣੀ ਦੀ ਸਪਲਾਈ ਅਜੇ ਵੀ ਸੁਪਨਾ ਹੀ ਨਜ਼ਰ ਆ ਰਹੀ ਹੈ। ਸੜਕਾਂ ਤੇ ਦੌੜ ਰਹੇ ਵੱਡੀ ਗਿਣਤੀ ਥਰੀ ਵੀਲਰ ਆਵਾਜਾਈ ਵਿੱਚ ਵਿਘਨ ਬਣ ਰਹੇ ਹਨ। ਜਿੱਥੇ ਵੇਖਦੇ ਉੱਥੇ ਹੀ ਖੜ੍ਹ ਕੇ ਸਵਾਰੀ ਲੱਭਣ ਲੱਗ ਜਾਂਦੇ ਹਨ। ਕੀ ਇਹ ਸ਼ਹਿਰ ਸੱਚਮੁੱਚ ਸਮਾਰਟ ਸਿਟੀ ਬਣ ਜਾਏਗਾ? ਸ਼ਹਿਰ ਵਾਸੀ ਅੱਜ ਕੱਲ੍ਹ ਚਿਹਰਿਆਂ ਤੇ ਇਹ ਪ੍ਰਸ਼ਨ ਚਿੰਨ੍ਹ ਲੈ ਕੇ ਚਰਚਾ ਕਰਦੇ ਆਮ ਦਿਖਾਈ ਦੇਣਗੇ।
ਚੰਡੀਗੜ੍ਹ ਦੇ ਸਮਾਰਟ ਸਿਟੀ ਬਣਾਉਣ ਵਾਸਤੇ ਅੱਜ ਤੋਂ ਦਸ ਸਾਲ ਬਾਅਦ ਪਹਿਲੋਂ ਬੋਲਿਆ ਗਿਆ ਸੀ ਕਿ ਚੰਡੀਗੜ੍ਹ ਨੂੰ ਸਮਾਰਟ ਸਿਟੀ ਬਣਾ ਰਹੇ ਹਾਂ। ਸਿਟੀ ਬਿਊਟੀਫੁਲ ਨੂੰ ਇਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਕਿ ਸ਼ਾਇਦ ਇੱਥੇ ਕੁਝ ਡਿਵੈਲਪਮੈਂਟ ਹੋਏਗੀ, ਪਰ ਜਿੱਦਾਂ ਦਾ ਸਮਾਰਟ ਚੰਡੀਗੜ੍ਹ ਹੈਗਾ, ਉੱਦਾਂ ਦਾ ਹੀ ਅੱਜ ਦੀ ਡੇਟ 'ਚ ਕੋਈ ਡਿਵੈਲਪਮੈਂਟ ਨਹੀਂ ਹੋਈ। Because ਇਹਦੇ ਵਿੱਚ ਦੇਖਣ ਵਾਲੀ ਇਹ ਗੱਲ ਸੀ, ਅੰਡਰਗਰਾਉਂਡਿੰਗ ਵਾਇਰਿੰਗ ਦੇ ਬਾਰੇ ਗੱਲ ਕੀਤੀ ਗਈ, ਉਹ ਇੱਕ ਵੀ ਸੈਕਟਰ ਅੱਜ ਦੀ ਡੇਟ 'ਚ ਕੋਈ ਵੀ ਅੰਡਰਗਰਾਉਂਡ ਨਹੀਂ ਹੋਇਆ ਵਾਇਰਿੰਗ ਦੇ ਬਾਰੇ। ਉਹਦੇ ਬਾਅਦ ਇੱਥੇ ਇਹਨਾਂ ਨੇ ਇਹ ਕਿਹਾ ਸੀ ਮੈਟਰੋ ਸ਼ੁਰੂ ਕਰਨੀ ਚਾਹੀਦੀ ਹੈ, ਮੈਟਰੋ ਦਾ ਕੋਈ ਨਾਮੋ ਨਿਸ਼ਾਨ ਹੀ ਨਹੀਂ ਹੈ ਚੰਡੀਗੜ੍ਹ ਦੇ ਵਿੱਚ। ਹੋਰ ਬਹੁਤ ਜਿਹੇ ਇਹੋ ਜਿਹੇ ਮੁੱਦੇ ਆ ਜਿਹੜੇ ਗੌਰਮੈਂਟ ਨੇ ਕਹੇ ਸੀ, ਵਾਅਦੇ ਕੀਤੇ ਅਸੀਂ ਸਮਾਰਟ ਵਿਲੇਜਸ ਬਣਾ ਰਹੇ ਹੈ। ਚੰਡੀਗੜ੍ਹ ਦੇ ਵਿੱਚ ਕਿਤੇ ਵੀ ਗੋਦ ਲੈਣ ਵਾਸਤੇ ਕਿਸੇ ਸਰਕਾਰ ਨੇ ਕਿਹਾ ਕਿ ਆਪਾਂ ਆ ਇੱਕ ਇੱਕ ਪਿੰਡ ਗੋਦ ਚੋਂ ਲੈ ਲਈਏ, ਸਾਰੰਗਪੁਰ ਨੂੰ ਕਿਹਾ ਗਿਆ ਗੋਦ ਲੈ ਲੈਂਦੇ ਆ। ਉੱਥੇ ਡਿਵੈਲਪਮੈਂਟ ਕਰਨ ਦੀ ਬਜਾਏ ਉੱਥੇ ਤੇ ਅੱਜ ਦੀ ਡੇਟ 'ਚ ਜਾਓ, ਕੋਈ ਸੜਕ ਵੀ ਅੱਜ ਦੀ ਡੇਟ 'ਚ ਵਧੀਆ ਨਹੀਂ ਹੈਗੀ ਹੈ, ਸਾਰੀਆਂ ਪੱਟ ਕੇ ਸੁੱਟੀਆਂ ਹੋਈਆਂ, ਬਹੁਤ ਹੀ ਬੁਰਾ ਹਾਲ ਹੈ। ਡਿਵੈਲਪਮੈਂਟ ਤੇ ਕਿਤੇ ਦਿਖਾਈ ਨਹੀਂ ਦਿੰਦੀ ਹੈ। ਤੇ ਇਹ ਹਾਲ ਹੈ ਇਸ ਵੇਲੇ। ਬਾਕੀ ਦੇਖੋ ਇਲੈਕਸ਼ਨ ਹੋ ਰਿਹਾ ਹੈ ਤੇ ਅੱਗੇ ਜੋ ਹੋਏਗਾ ਦੇਖਾਂਗੇ ਆਪਾਂ।
ਇਹ ਵੀਡੀਓ ਦੇਖਣ ਲਈ ਤੁਹਾਡਾ ਸ਼ੁਕਰੀਆ। ਇਹ ਸਿਲਸਿਲਾ ਅੱਗੇ ਵੀ ਚੱਲਦਾ ਰਹੇਗਾ। ਜ਼ਿੰਦਗੀ ਦੇ ਵੱਖ-ਵੱਖ ਪੱਖਾਂ ਤੇ ਅਸੀਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਤੁਸੀਂ ਸਾਡਾ ਹੌਸਲਾ ਵਧਾਉਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ ਦਾ ਬਟਨ ਵੀ ਦਬਾ ਦੇਣਾ। ਤੁਹਾਡੇ ਕਮੈਂਟਸ ਦੀ ਵੀ ਉਡੀਕ ਰਹੇਗੀ। ਸ਼ੁਕਰੀਆ।